ਉਹ ਕਮਲਾ ਜਿਹਾ ਸੀ, ਕਮਲਾ ਜਿਹਾ, ਜਿਹਨੂੰ ਮੈਂਟਲ ਕਹਿ ਦਿੰਦੇ ਆ, ਪਰ ਉਹਦੀ ਇਸ ਜੋਤ ਵਾਲੀ ਦੇ ਨਾਲ ਸਿੱਧੀ ਸੀ, ਠੀਕ ਹੈ। ਉਹਦਾ ਹੀ ਭਰਾ ਉਸ ਦੇਸ਼, ਉਸ ਪਿੰਡ, ਉਸ ਸ਼ਹਿਰ ਦਾ ਰਾਜਾ ਸੀ। ਕਹਿੰਦਾ, ਤੂੰ ਕਮਲੀਆਂ ਕਮਲੀਆਂ ਹਰਕਤਾਂ ਕਰਦਾ, ਕਮਲੇ ਕਮਲੇ ਬੋਲ ਬੋਲਦਾ, ਕਿਤੇ ਕਹਿ ਦਿੰਦਾ, ਕਿਆ ਬਾਤ ਆ ਤੇਰੀਆਂ ਰਹਿਮਤਾਂ, ਮੀਂਹ ਤਾਂ ਤੇਰੀ ਮਾਂ ਤੋਂ ਹਟਾਇਆ ਨਹੀਂ ਗਿਆ। ਐਡੇ ਐਡੇ ਬੋਲ ਬੋਲ ਦਿੰਦਾ, ਮੀਂਹ ਤਾਂ ਤੇਰੀ ਮਾਂ ਤੋਂ ਹਟਾਇਆ ਨਹੀਂ ਗਿਆ। ਉਹ ਕਹਿੰਦਾ, ਜੇ ਮੇਰੀ ਮਾਂ ਨੇ ਕਿਰਪਾ ਕਰਤੀ, ਜਦ ਵੀ ਤੇਰੀ ਕੁਦਰਤ ਵੇਖਣ, ਦੰਗ ਰਹਿ ਜਾਣ ਮਦਾਰੀ। ਮਦਾਰੀ ਸਿਰਫ ਇੱਕ ਛੋਟਾ ਜਿਹਾ ਡਰੂ ਹਿਲਾ ਦਿੰਦਾ। ਉਹਨੂੰ ਬੜਾ ਹਰਖ ਆਇਆ ਕਰੇ ਵੀ ਇਹਦੀ ਇੰਨੀ ਕਿਉਂ ਲੱਗੀ ਹੋਈ ਹੈ ਇਹਦੇ ਨਾਲ। ਤਾਂ ਉਹਨੇ ਇੱਕ ਦਿਨ ਕਿਹਾ ਵੀ ਇਹਨੂੰ ਚੱਕ ਕੇ ਲਿਆਓ। ਜਿਹਦੀ ਲੱਗੀ ਹੁੰਦੀ ਹੈ, ਜਿਹਦੀ ਤੇ ਕਿਰਪਾ ਹੁੰਦੀ ਹੈ, ਉਹ ਕਿਸੇ ਦੇ ਛੇਤੀ ਕਿਤੇ ਹੱਥ ਵੀ ਨਹੀਂ ਆਉਂਦਾ, ਪਕੜਾ ਨਹੀਂ ਜਾਂਦਾ। ਇੱਕ ਦਿਨ ਐਂ ਲੰਘਿਆ ਜਾ ਰਿਹਾ ਸੀ, ਉਹਨੇ ਕਿਹਾ, ਆਪਦੇ ਨੌਕਰਾਂ ਨੂੰ ਕਿਹਾ ਵੀ ਉਸ ਨੂੰ ਚੱਕ ਲਿਆਓ ਜਿਹੜਾ ਮੇਰਾ ਭਰਾ ਆ ਨਾ, ਵੀ ਮੈਂ ਉਹਨੂੰ ਇੱਕ ਗੱਲ ਪੁੱਛਣੀ ਹੈ ਵੀ ਤੇਰੀ ਉਸ ਦੇ ਨਾਲ ਲੱਗੀ ਕਿਵੇਂ ਹੋਈ ਹੈ, ਤੂੰ ਉਸ ਦੇ ਨਾਲ ਪਿਆਰ ਕਿਵੇਂ ਕਰਿਆ। ਉਹਨੇ ਐਂ ਫੜ ਕੇ ਚੱਕ ਲਿਆਇਆ ਜੀ ਰੱਸੀਆਂ ਬੰਨ੍ਹ ਕੇ। ਭਾਨੂ ਬਾਬਾ ਜੀ, ਜਦੋਂ ਬੰਨ੍ਹ ਕੇ ਲਿਆ ਕੇ ਪੁੱਛਿਆ, ਉਹਦਾ ਹਾਲ ਸ਼ਦਾਈਆਂ ਵਾਲਾ ਸੀ, ਜਿਵੇਂ ਤੁਸੀਂ 10 ਦਿਨ ਦੇ ਨੀਂਦਰੇ ਚੱਲ ਰਹੇ ਹੋ। ਇਹ ਮੈਨੂੰ ਕਹਿੰਦੇ ਵੀ ਮੈਂ ਨੀਂਦਰਾ ਚੱਲ ਰਿਹਾ। ਮੈਂ ਤਿੰਨ ਕੁ ਤਾੜੀਆਂ ਮਾਰੀਆਂ ਅੰਦਰੋਂ ਅੰਦਰੀ। ਮੈਂ ਕਿਹਾ, ਕਰਮਾਂ ਵਾਲਾ ਤੂੰ, ਨੀਂਦਰਾ ਰਹਿ ਕੇ ਰੁਜ਼ਗਾਰ ਮਿਲ ਰਿਹਾ, ਕਈਆਂ ਨੂੰ ਤਰਸਦੇ ਨੇ, ਉਹਨਾਂ ਨੂੰ ਰੋਜੀ ਰੋਟੀ ਵੀ ਨਹੀਂ ਮਿਲਦੀ। ਤਾਂ ਉਹ ਰੱਸੀਆਂ ਨਾਲ ਬੰਨ੍ਹ ਕੇ ਲਿਆ ਕੇ ਉਹਨੂੰ ਕਹਿੰਦੇ, ਬਸ ਮੈਨੂੰ ਇੱਕੋ ਗੱਲ ਦੱਸ ਦੇ, ਮੈਂ ਤੈਨੂੰ ਤਾਂ ਬੰਨ੍ਹ ਕੇ ਲਿਆਂਦਾ ਵੀ ਤੇਰੀ ਉਸ ਜੋਤ ਵਾਲੇ ਨਾਲ ਸਿੱਧੀ ਕਿਵੇਂ ਹੋਈ ਹੋਈ ਹੈ, ਤੇਰੀ ਗੱਲ ਕਿਵੇਂ ਹੁੰਦੀ ਹੈ, ਤੇਰੇ ਘਰੇ ਆਉਂਦੀ ਕਦੋਂ ਆ, ਤੇਰੇ ਘਰੇ ਜਾਂਦੀ ਕਦੋਂ ਆ? ਫਿਰ ਉਹਦਾ ਜਿਹਨੂੰ ਬੰਨ੍ਹ ਕੇ ਲਿਆਂਦਾ ਸੀ ਨਾ, ਉਹਦਾ ਜਵਾਬ ਸੀਗਾ, ਕਹਿੰਦਾ, ਜਿਵੇਂ ਤੂੰ ਮੈਨੂੰ ਬੰਨ੍ਹ ਕੇ ਲਿਆਂਦਾ ਨਾ, ਚਾਰ ਬੰਦਿਆਂ ਨੇ ਚੱਕ ਕੇ, ਆਈਂ ਮੈਨੂੰ ਮਾਂ ਨੇ ਚਾਰ ਬੰਦਿਆਂ ਨੇ ਚੱਕ ਕੇ ਚੁਣ ਲਿਆ ਵੀ ਇਹਨੂੰ ਫੜ ਲਿਆ, ਉਹ ਇਹ ਮੇਰਾ ਆ। ਫੇਰ ਉਹ ਤਾੜੀਆਂ ਮਾਰ ਕੇ ਕਹਿੰਦਾ, ਜਦ ਵੀ ਤੇਰੀ ਕੁਦਰਤ ਵੇਖਣ, ਦੰਗ ਰਹਿ ਜਾਣ ਮਦਾਰੀ, ਤੇਰੀਆਂ ਰਹਿਮਤਾਂ। ਹੱਥ ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਇਹ ਬੋਲੀ, ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਜਦੋਂ ਬਾਰਿਸ਼ ਆਉਂਦੀ ਆ, ਮਨ ਡੋਲਦਾ ਹੀ ਡੋਲਦਾ ਵੀ ਇੰਨਾ ਸੋਹਣਾ ਸਜਾਇਆ ਸੀ ਭਵਨ, ਮਾਂ ਵੀ ਹੱਥ ਸਿਰ ਤੇ, ਇਹ ਬੋਲੀ।